So welcome back to our YouTube channel. ਆਪਾਂ ਨੇ ਦਸਵੀਂ ਕਲਾਸ ਦੀ ਜੋ ਸਾਹਿਤਮਾਲਾ ਬੁੱਕ ਸਟਾਰਟ ਕੀਤੀ ਹੋਈ ਸੀ ਰਜੇ, ਆਪਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਕੱਲ੍ਹ ਸ਼ਲੋਕ ਜਿਹੜਾ ਹੈਗਾ ਸੀ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਇਹ ਵਾਲਾ ਆਪਾਂ ਰਜੇ ਕਰ ਚੁੱਕੇ ਸੀ। ਤੇ ਅੱਜ ਜੋ ਆਪਾਂ ਕਰਨ ਜਾ ਰਹੇ ਹਾਂ ਬੱਚੇ, ਉਹ ਹੈਗਾ ਜੀ ਸ਼ਲੋਕ ਮੇਰਾ ਮਨ ਲੋਚੇ ਗੁਰਦਰਸ਼ਨ ਤਾਹੀ। ਅੱਜ ਆਪਾਂ ਇਹ ਵਾਲਾ ਸ਼ਲੋਕ ਪੜਾਂਗੇ ਤੇ ਪੰਨਾ ਨੰਬਰ ਛਿਆਨਵੇਂ ਤੇ ਇਹ ਹੈਗਾ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ। ਤਾਂ ਆਓ ਆਪਾਂ ਪੜ੍ਹ ਕੇ ਦੇਖੀਏ। ਮੇਰਾ ਮਨ ਲੋਚੇ ਗੁਰਦਰਸ਼ਨ ਤਾਹੀ, ਬਿਲਪ ਕਰੇ ਚਾਤ੍ਰਿਕ ਕੀ ਨਾਈ। ਤ੍ਰਿਖਾ ਨ ਉਤਰੇ ਸ਼ਾਂਤ ਨ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹੋਏ ਘੋਲ ਜੀਉ ਘੋਲ ਕੁਮਾਈ, ਗੁਰਦਰਸ਼ਨ ਸੰਤ ਪਿਆਰਾ ਜੀਓ। ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਬਾਣੀ, ਚਿਰ ਹੋਆ ਦੇਖ ਸਾਰੰਗ ਪਾਣੀ। ਧੰਨ ਸੁ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹੋ ਘੋਲ ਹੋ ਘੋਲ ਕਮਾਈ, ਗੁਰ ਸੱਜਣ ਮੀਤ ਮੁਰਾਰੇ ਜੀਓ। ਇਕ ਘੜੀ ਨਾ ਮਿਲਤੇ ਤਾ ਕਲਯੁਗ ਹੂਤਾ, ਹੁਣ ਕਦ ਮਿਲੇ ਪ੍ਰਿਯ ਤੁਧ ਭਗਵੰਤਾ। ਮੋਹਿ ਮੋਹਿ ਰੈਨ ਨ ਵਿਹਾਵੇ, ਨੀਂਦ ਨ ਆਵੇ, ਬਿਨ ਦੇਖੇ ਗੁਰ ਦਰਸ਼ਨ ਜੀਓ। ਹੋ ਘੋਲ ਜਿਉ ਘੋਲ ਕਮਾਈ, ਤਿਸ ਸੱਚ ਗੁਰ ਗੁਰ ਦਰਬਾਰੇ ਜੀਓ। ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਸੇਵਾ ਕਰ ਪਲ ਚਸ ਨਾ ਵਿਛੜਾ, ਜਨ ਨਾਨਕ ਦਾਸ ਤੁਮਾਰਾ ਜੀਓ। ਹੋਏ ਘੋਲ ਜੀਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰਾ ਜੀਓ। ਤਾਂ ਇਹ ਹੈਗਾ ਸੀ ਰਜੇ ਮੇਰਾ ਮਨ ਲੋਚੇ ਗੁਰਦਰਸ਼ਨ ਤਾਹੀ। ਇਹ ਵਾਲੀ ਹੈਗੀ ਆ ਬੱਚੇ ਦੀ ਅਰਥਾਵਲੀ, ਤਾਂ ਆਪਾਂ ਪੜ੍ਹਦੇ ਹਾਂ। ਲੋਚੇ ਦਾ ਅਰਥ ਹੁੰਦਾ ਹੈ ਜੀ ਲੋਚਦਾ ਹੈ, ਤਾਂਘਦਾ ਹੈ। ਤਾਈ ਦਾ ਅਰਥ ਹੁੰਦਾ ਹੈ ਵਾਸਤੇ। ਬਿਲਪ ਦਾ ਅਰਥ ਹੁੰਦਾ ਹੈ ਤਰਲੇ। ਨਿਆਈ ਦਾ ਅਰਥ ਹੁੰਦਾ ਹੈ ਨਿਆਈ। ਤ੍ਰਿਖਾ ਦਾ ਅਰਥ ਹੁੰਦਾ ਹੈ ਤੇ। ਹਿਉ ਦਾ ਅਰਥ ਹੁੰਦਾ ਹੈ ਮੈਂ। ਸਹਿਜ ਧਨ ਧੁਨ ਬਾਣੀ ਦਾ ਅਰਥ ਹੁੰਦਾ ਹੈ ਤੇਰੀ ਬਾਣੀ ਅਸਲੀ ਗਿਆਨ ਦੀ ਧੁਨੀ ਵਾਲੀ ਹੈ, ਭਾਵ ਅਸਲੀ ਗਿਆਨ ਦੀ ਪ੍ਰਾਪਤੀ ਕਰਵਾਉਂਦੀ ਹੈ। ਸਾਰੰਗ ਪਾਣੀ ਵਾਹਿਗੁਰੂ ਪਰਮਾਤਮਾ। ਮੁਰਾਰੇ ਦਾ ਅਰਥ ਹੁੰਦਾ ਹੈ ਹੇ ਮੁਰਾਰੀ ਵਾਹਿਗੁਰੂ, ਠੀਕ ਹੈ, ਮੁਰ ਰਾਖਸ਼ ਨੂੰ ਮਾਰਨ ਵਾਲਾ ਹੁੰਦਾ ਹੈ। ਰੈਣ ਦਾ ਅਰਥ ਹੁੰਦਾ ਹੈ ਰਾਤ, ਜ਼ਿੰਦਗੀ ਦੀ ਰਾਤ। ਸੱਚੇ ਦਾ ਅਰਥ ਹੁੰਦਾ ਹੈ ਸਦਾ ਰਹਿਣ ਵਾਲੇ। ਅਬਿਨਾਸੀ ਦਾ ਅਰਥ ਹੁੰਦਾ ਹੈ ਨਾ ਨਾਸ ਹੋਣ ਵਾਲਾ, ਜਿਹਦਾ ਨਾਸ ਨਾ ਹੋਵੇ। ਘਰ ਮੈਂ ਦਾ ਅਰਥ ਹੁੰਦਾ ਹੈ ਹਿਰਦੇ ਵਿੱਚ। ਚਸ ਦਾ ਅਰਥ ਹੁੰਦਾ ਹੈ ਪਲ ਦਾ ਤੀਹਵਾਂ ਹਿੱਸਾ, ਬਹੁਤ ਥੋੜ੍ਹਾ ਸਮਾਂ। ਤਾਂ ਉਹ ਆਪਾਂ ਹੁਣ ਜਿਹੜੀ ਸਾਰੀ ਵਿਆਖਿਆ ਪੜ੍ਹਦੇ ਹਾਂ।
ਸੌਰੀ, ਇਹਦੇ ਉੱਤੇ ਚਲਾ ਗਿਆ। ਹਾਂਜੀ, ਐਵੇਂ ਦਿਖ ਜੇਗਾ ਨਾ ਆਪਾਂ ਨੂੰ ਸਾਰਾ ਵਿਜ਼ੀਬਲ ਲਾਈਨਸ। ਚਲੋ ਆਪਾਂ ਐਂ ਕਰਦੇ ਹਾਂ। ਓਕੇ। ਮੇਰਾ ਮਨ ਲੋਚੇ ਗੁਰਦਰਸ਼ਨ ਤਾਹੀ, ਮੇਰਾ ਮਨ ਗੁਰੂ ਦੇ ਦਰਸ਼ਨ ਕਰਨ ਲਈ ਕਹਿੰਦੇ ਇਸ ਤਰ੍ਹਾਂ ਤਾਂਘ ਰਿਹਾ ਹੈ ਜਿਵੇਂ ਪਪੀਹਾ ਸੁਆਂਤੀ ਬੂੰਦ ਲਈ ਜਿਹੜਾ ਹੈ ਤਰਲੇ ਲੈਂਦਾ ਹੈ। ਕਹਿੰਦਾ ਮੈਨੂੰ ਨਾ ਗੁਰੂ ਦੇ ਦਰਸ਼ਨ ਹੋ ਜਾਣ, ਮੇਰਾ ਮਨ ਬਹੁਤ ਹੀ ਜ਼ਿਆਦਾ ਲੋਚ ਰਿਹਾ ਹੈ। ਗੁਰੂ ਦੇ ਦਰਸ਼ਨ ਤੋਂ ਬਿਨਾਂ ਮੇਰੀ ਆਤਮਿਕ ਤੇਹ ਮਿਟਦੀ ਨਹੀਂ। ਕਹਿੰਦੇ ਜਿਹੜੀ ਮੇਰੀ ਅੰਦਰਲੀ ਤੇਹ ਆ ਨਾ, ਉਹ ਮਿਟਦੀ ਨਹੀਂ ਜਦੋਂ ਤੱਕ ਮੈਂ ਗੁਰੂ ਦੇ ਦਰਸ਼ਨ ਨਾ ਕਰ ਲਵਾਂ। ਅਤੇ ਮੇਰੇ ਮਨ ਨੂੰ ਜਿਹੜਾ ਨਾ ਧੀਰਜ ਨਹੀਂ ਆਉਂਦਾ, ਮਤਲਬ ਸ਼ਾਂਤ ਜਿਹਾ ਨਹੀਂ ਰਹਿੰਦਾ। ਮੈਂ ਗੁਰੂ ਦੇ ਦਰਸ਼ਨ ਤੋਂ ਜਿਹੜਾ ਹੈ ਕੁਰਬਾਨ ਜਾਂਦਾ ਹਾਂ, ਕੁਰਬਾਨ ਆਏਗਾ। ਹੇ ਪਰਮਾਤਮਾ, ਤੇਰਾ ਦਰਸ਼ਨ ਜਿਹੜਾ ਨਾ ਬਹੁਤ ਹੀ ਸੁੱਖ ਦੇਣ ਵਾਲਾ ਹੈ। ਤੇਰੀ ਬਾਣੀ ਜਿਹੜੀ ਹੈ ਉਹੀ ਅਸਲ ਗਿਆਨ ਦੀ ਧੁਨੀ ਵਾਲੀ ਹੈ। ਭਾਵ ਹੈਗਾ ਕਿ ਅਸਲੀ ਗਿਆਨ ਦੀ ਪ੍ਰਾਪਤੀ ਬਾਣੀ ਹੀ ਕਰਵਾਉਂਦੀ ਹੈ। ਤੇਰਾ ਦਰਸ਼ਨ ਕੀਤਿਆਂ ਬਹੁਤ ਚਿਰ ਹੋ ਗਿਆ ਹੈ। ਹੇ ਵਾਹਿਗੁਰੂ, ਹੇ ਮੇਰੇ ਮੁਰਾਰੀ, ਉਹ ਦੇਸ ਭਾਗਾਂ ਵਾਲਾ ਹੈ ਜਿਸ ਵਿੱਚ ਤੂੰ ਵਸਦਾ ਹੈ। ਠੀਕ ਹੈ। ਮੇਰੇ ਮਿੱਤਰ ਪ੍ਰਭੂ, ਮੈਂ ਤੇਰੇ ਤੋਂ ਕੀ ਜਾਂਦਾ ਹਾਂ ਜੀ? ਕੁਰਬਾਨ ਜਾਂਦਾ ਹਾਂ। ਹੇ ਪ੍ਰਭੂ, ਜਦੋਂ ਮੈਂ ਤੈਨੂੰ ਇੱਕ ਘੜੀ ਮਤਲਬ ਨਹੀਂ ਮਿਲਦਾ ਨਾ, ਤਾਂ ਮੇਰੇ ਭਾਅ ਦਾ ਤਾਂ ਐਂ ਹੋ ਜਾਂਦਾ ਵੀ ਕਲਯੁੱਗ ਹੋ ਜਾਂਦਾ ਹੈ। ਠੀਕ ਹੈ। ਮੈਂ ਤੇਰੇ ਵਿਛੋੜੇ ਵਿੱਚ ਬਹੁਤ ਹੀ ਬਹਿਵਲ ਹਾਂ। ਹੁਣ ਮੈਂ ਤੈਨੂੰ ਕਦੋਂ ਮਿਲ ਸਕਾਂਗਾ, ਤੂੰ ਮੈਨੂੰ ਤੂੰ ਹੀ ਦੱਸ। ਗੁਰੂ ਦੇ ਦਰਬਾਰ ਦੇ ਦਰਸ਼ਨ ਕਰਨ ਤੋਂ ਬਿਨਾਂ ਮੇਰੀ ਜ਼ਿੰਦਗੀ ਦੀ ਜਿਹੜੀ ਰਾਤ ਹੈ ਉਹ ਬਿਲਕੁਲ ਵੀ ਸੌਖੀ ਨਹੀਂ ਲੰਘਦੀ। ਕਹਿੰਦੇ ਮੇਰੀ ਬਿਲਕੁਲ ਵੀ ਸੌਖੀ ਨਹੀਂ ਲੰਘਦੀ ਜੀ ਰਾਤ, ਅਤੇ ਮੇਰੇ ਅੰਦਰ ਜਿਹੜੀ ਹੈ ਸ਼ਾਂਤੀ ਬਿਲਕੁਲ ਵੀ ਨਹੀਂ ਆਉਂਦੀ। ਹੇ ਪ੍ਰਭੂ, ਮੈਂ ਉਸ ਗੁਰੂ ਦੇ ਦਰਸ਼ਨ, ਉਸ ਗੁਰੂ ਦੇ ਦਰਬਾਰ ਤੋਂ ਸਦਕੇ ਹਾਂ, ਕੁਰਬਾਨ ਹਾਂ, ਜੋ ਕਹਿੰਦੇ ਸਦਾ ਰਹਿਣ ਵਾਲਾ ਹੈ। ਮੇਰੇ ਭਾਗ ਕਹਿੰਦੇ ਬਹੁਤ ਹੀ ਜਾਗ ਪਏ ਹਨ। ਗੁਰੂ ਨੇ ਮੈਨੂੰ ਸ਼ਾਂਤੀ ਦਾ ਸੋਮਾ ਪਰਮਾਤਮਾ ਮਿਲਾ ਦਿੱਤਾ ਹੈ ਅਤੇ ਉਸ ਗੁਰੂ ਦੀ ਕਿਰਪਾ ਨਾਲ ਮੈਂ ਉਸ ਅਬਿਨਾਸੀ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵੀ ਲੱਭ ਲਿਆ ਹੈ। ਹੇ ਪ੍ਰਭੂ, ਮੈਂ ਸਦਾ ਸਦਾ ਵਾਸਤੇ ਤੇਰਾ ਦਾਸ ਬਣ ਕੇ ਰਹਾਂ, ਮੇਰਾ ਇੱਕ ਵੀ ਪਲ ਜਿਹੜਾ ਹੈ ਉਹ ਤੇਥੋਂ ਨਾ ਵਿਛੜੇ। ਹੇ ਪ੍ਰਭੂ, ਮੈਂ ਤੇਰੇ ਦਾਸਾਂ ਤੋਂ ਸਦਕੇ ਜਾਂਦਾ ਹਾਂ। ਤਾਂ ਇਹ ਹੈਗੀ ਸੀ ਰਜੇ ਮੇਰਾ ਮਨ ਲੋਚੇ ਗੁਰਦਰਸ਼ਨ ਤਾਹਿ। ਅਤੇ ਅੱਗੇ ਬਸ ਆਪਣੇ ਭਾਈ ਗੁਰਦਾਸ ਜੀ ਆ ਜਾਣਗੇ, ਜਿਹੜੇ ਬਾਹਰਲੇ ਬਾਣੀਕਾਰ ਨੇ। ਇਹਨਾਂ ਦੇ ਆਪਾਂ ਨੂੰ ਕੁੱਲ ਚਾਰ ਦਿੱਤੇ ਹੋਏ ਨੇ ਸ਼ਲੋਕ, ਅਤੇ ਉਸ ਤੋਂ ਬਾਅਦ ਸ਼ੇਖ ਫਰੀਦ ਆਪਾਂ ਨੂੰ ਸਿਲੇਬਸ ਦੇ ਵਿੱਚ ਹੈ ਨਹੀਂ, ਸ਼ਾਹ ਹੁਸੈਨ ਜੀ ਵੀ ਨਹੀਂ ਹੈਗੇ, ਬੁੱਲੇ ਸ਼ਾਹ ਜੀ ਵੀ ਨਹੀਂ ਹੈਗੇ।
ਪੀਲੂ ਵੀ ਨਹੀਂ ਹੈਗਾ ਰਾਜੇ ਆਪਣੇ ਕੋਲ, ਵਾਰਿਸ ਸ਼ਾਹ ਵੀ ਨਹੀਂ ਹੈਗੇ ਜੀ, ਇਹ ਤਾਂ ਉਹਨਾਂ ਦੇ ਕਿੱਸੇ, ਹਾਸ਼ਮ ਵੀ ਨਹੀਂ ਹੈਗਾ ਆਪਾਂ ਨੂੰ, ਅਤੇ ਕਾਦਰ ਤਾਂ ਸਾਰਾ ਕਾਦਰ ਯਾਰ ਵੀ ਨਹੀਂ ਹੈਗਾ। ਹਾਂਜੀ, ਬਸ ਫਿਰ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਚੰਡੀ ਦੀ ਵਾਰ ਰਹਿ ਜੂਗੀ। ਹੁਣ ਤਾਂ ਬਸ ਥੋੜ੍ਹੇ ਟਾਈਮ ਦਾ ਹੀ ਰਹਿ ਗਿਆ ਆਪਣਾ ਸਿਲੇਬਸ। ਅਤੇ ਬਾਕੀ ਬੱਚੇ, ਵੀਡੀਓ ਪਸੰਦ ਆਈ ਹੋਏ ਹੈ ਨਾ, ਗਰੁੱਪ ਦੇ ਵਿੱਚ ਸ਼ੇਅਰ ਕਰਿਆ ਕਰੋ, ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ। ਕੋਈ ਡਾਊਟ ਹੋਵੇ ਕਮੈਂਟ 'ਚ ਜ਼ਰੂਰ ਦੱਸਣਾ। ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।